ਲੇਕ ਦੇ ਕਿਨਾਰੇ ਬਹਿ ਗਏ, ਲੇਕ ਦੇ ਆ ਕੇ ਭਾਈ ਪਾਣੀ। So hello guys, welcome back to my new vlog. ਸਵੇਰ ਦੇ ਵੱਜ ਗਏ 9। ਆਪਣਾ ਮੱਕੀ ਦਾ ਖੇਤ ਚੱਲਦਾ ਟਰੈਕਟਰ, ਜਿਹਦੇ ਮੱਕੀ ਬੀਜਣੀ। ਮਾੜਾ ਰੂਟਾਵੀਟਰ ਮਾਰਨਾ, ਇੱਕ ਗੇੜਾ ਹੀ ਰਹਿ ਗਿਆ ਹੁਣ, ਮੱਲੇ ਲਾਉਣੇ ਰਹਿ ਗਏ। ਬਸ ਨਿਬੜ ਕੇ ਜਾ ਕੇ ਚਲਾਉਣੇ ਤੂੜੀ ਦੀ ਮਸ਼ੀਨ। ਇਹ ਭਾਈ ਸਾਹਿਬ ਲੇਟ ਆਇਆ, ਨਹੀਂ ਤਾਂ ਇਹਨੇ ਕਿਹਾ ਸੀ, ਕਹਿੰਦਾ ਮੈਂ 5 ਵਜੇ ਆ ਕੇ ਵਾਹ ਦੂੰਗਾ। ਮੈਂ ਰਾਤ ਹੀ ਰੂਟਾਵੀਟਰ ਪਾ ਕੇ ਖੜਾਇਆ ਸੀ, ਇਹ ਆਇਆ 7 ਵਜੇ। ਬਸ ਨਿਬੜ ਗਿਆ। ਕੱਲ੍ਹ 8:30 ਚਲਾਈ ਸੀ, ਅੱਜ 9 ਵੱਜ ਗਏ। ਮਸ਼ੀਨ ਨੂੰ ਗਰੀਸ ਤਾਂ ਮੈਂ ਕਰਿਆ, ਸਾਰਾ ਕੁਝ ਕਰਿਆ ਪਿਆ। ਮੈਂ ਟਰੈਕਟਰ ਹੀ ਜਾ ਕੇ ਜੋੜਨਾ। ਇੱਥੇ ਤਾਂ ਸਾਰੀ ਤੂੜੀ ਬਣ ਗਈ, ਬੰਨਾ ਕਲੀਅਰ। ਕੱਲ੍ਹ ਜਾ ਕੇ ਟੋਇਆਂ 'ਚ ਲਾਤੀ ਸੀ ਟੈਂਕੀ ਕੋਲੇ, ਉੱਥੋਂ ਦੋ ਟਰਾਲੀਆਂ ਭਰਤੀਆਂ ਸੀ, ਦੋ ਟਰਾਲੀਆਂ ਭਰਤੀਆਂ ਮੈਂ। ਫਿਰ ਰਾਤ 11 ਵਜੇ ਖੜ੍ਹ ਗਏ ਅਸੀਂ। ਬੰਦੇ ਯਾਰ ਟਾਈਮ ਨਾਲ ਲਹਿੰਦੀ ਨਹੀਂ ਟਰਾਲੀ, ਚਾਰ ਬੰਦੇ ਹੀ ਰਹਿ ਗਏ ਨਾ, ਛੇ ਬੰਦੇ ਸੀ ਪਹਿਲਾਂ ਇਹ, ਛੇ ਬੰਦੇ ਚਾਰ ਰਹਿ ਗਏ ਹੁਣ, ਚਾਰ ਲਾਉਂਦੇ ਹੀ ਲਾਉਂਦੇ ਨੇ ਟਰਾਲੀ। ਇੱਕ ਤਾਂ ਪੰਡਾ ਹੀ ਖੋਲ੍ਹਦਾ ਅੰਦਰ, ਇੱਕ ਟਰਾਲੀ ਖਾਲੀ ਕਰਦਾ, ਦੋ ਪੰਡਾ ਬੰਨ੍ਹ ਕੇ ਤੋਰਦੇ ਨੇ, ਤਾਂ ਚੱਕਰ ਪੈਂਦਾ। ਟਰੈਕਟਰ ਅੱਧਾ ਅੱਧਾ ਘੰਟਾ ਖੜਾ ਰਹਿੰਦਾ। ਲੈ ਟਰੈਕਟਰ 'ਚ ਮਾਰਤਾ ਹਵਾ, ਹਵਾ ਮਾਰਤੀ ਕਿਤੇ ਫਿਲਟਰਾਂ 'ਚ, ਏਅਰ ਫਿਲਟਰ 'ਚ। ਫਿਰ ਬਸ ਪਾਉਣੇ ਆ, ਤੇਲ ਪਾਉਣ ਲੱਗਿਆ ਗੁਰਿੰਦਰ 'ਚ।
पर चार्ट, पोजीशंस और ऑप्शन चेन देख सकते हो और
ਲੈ ਵੀ ਦੋ ਟਰਾਲੀਆਂ ਭਰ ਗਈਆਂ, ਇੱਕ ਪਹਿਲਾਂ ਲੈ ਗਏ ਜੀ, ਇੱਕ ਆਹ ਭਰ ਗਈ,
नेक्स्ट है क्विक बास्केट। इसके साथ आप अपनी ट्रेडिंग स्ट्रैटेजीज को सुपर फास्ट एग्जीक्यूट कर सकते हो और पे ऑफ ग्राफ के साथ अपना रिस्क और रिवॉर्ड इजीली एनालाइज कर सकते
ਦੋ ਰਾਤ ਭਰਤੀ ਫਿਰ। ਦੇਖਦਾ ਕਿੰਨਾ ਟਾਈਮ ਲਾਉਣਾ। ਉਹਦਾ ਪਾਣੀ ਵੀ ਨਹੀਂ ਲੈ ਕੇ ਆਈ ਯਾਰ। ਲੇਕ ਦੇ ਕਿਨਾਰੇ ਬਹਿ ਗਏ, ਲੇਕ ਦੇ ਆ ਕੇ ਭਾਈ ਪਾਣੀ ਮੰਗਾਇਆ ਘਰੋਂ ਹੁਣ। 11:09 ਹੋ ਗਏ, ਅੱਜ ਲੇਟ ਲੱਗਿਆ ਸੀ ਬਣਾਉਣ। 10 ਵਜੇ ਤਾਂ ਮੈਂ ਆਇਆ ਉਰੇ ਖੱਤੇ 'ਚ। ਘੰਟੇ 'ਚ ਦੋ ਟਰਾਲੀਆਂ, ਅੱਧੇ ਘੰਟੇ 'ਚ ਤਾਂ ਭਰਦੀਆਂ ਯਾਰ, ਦੂਜੀ ਵੀ ਅੱਧੇ ਘੰਟੇ 'ਚ ਭਰਦੀ ਆ। ਲਓ ਜੀ, ਤੀਜੀ ਟਰਾਲੀ ਵੀ ਬਣ ਗਈ ਆ ਫੁੱਲ। ਪਿੰਡ 'ਚੋਂ ਨਹੀਂ ਆ ਮੁੜਦਾ ਨਾ ਟਰੈਕਟਰ, ਪਿੰਡ 'ਚ ਜਾਂਦਾ ਉਹ। ਇੱਥੇ ਰਾਤ ਸੀਗਾ, ਇੱਥੇ ਘਰ ਨੇ ਇੱਧਰਲੀ ਸਾਈਡ, ਪਿੰਡ ਦੇ ਉੱਪਰਲੀ ਸਾਈਡ, ਪਤਲੀ ਗਲੀ ਵਿੱਚ ਦੀ ਆਵਾ ਸਾ ਲਾਸਟ ਟਰਾਲੀ ਆ ਉੱਥੇ। ਫਿਰ ਤਾਂ ਆਪਣੇ ਘਰ ਮੂਹਰੇ ਜਾਊਗੀ, ਸਰਪੰਚ ਦੇ ਘਰੇ ਦਰਵਾਜ਼ੇ ਕੋਲ। ਲਓ ਚੌਥੀ ਭਰ ਗਈ ਟਰਾਲੀ, ਆ ਗਈ ਮਗਰ। ਇੱਕ ਅੱਧੀ ਕੁ ਟਰਾਲੀ ਹੋਊ ਇੱਥੋਂ, ਇੱਕ ਟਰਾਲੀ ਪੂਰੀ ਹੁੰਦੀ ਨਹੀਂ, ਥੋੜਾ ਤਾਂ ਰਹਿ ਗਿਆ। ਵੱਡੀ ਟਰਾਲੀ ਆ ਗਈ, ਫਿਰ ਪਰਲੇ ਘੇਰੇ 'ਚ ਭਰ ਜੂਗੀ। ਗੱਲ ਬਣਾਉਂਦਾ ਜਾਂਦਾ ਉਹ।
ਉਮੀਦ ਤਾਂ ਉੱਥੇ ਹੈ ਨਹੀਂ ਜੀ ਭਰ ਜੂਗੀ ਟਰਾਲੀ, ਪਰ ਭਰ ਗਈ ਜੀ। ਇੱਧਰ ਅੱਗ ਲੱਗ ਗਈ ਮੈਨੂੰ ਲੱਗਦਾ ਖਾਸੀ, ਜਾਤੀ ਵਾਲੇ ਦੇ ਉੱਪਰਲੇ ਪਾਸੇ ਆ। ਨਾੜ ਨੂੰ ਲੱਗੀ ਹੋਊਗੀ ਨਾੜ। ਹੁਣ ਕਣਕਾਂ ਸਭ ਦੀਆਂ ਵੱਢੀਆਂ ਗਈਆਂ। ਹਾਂ, ਲੱਗੀ ਆ ਦੇਖ ਅੱਗ ਉੱਪਰ। ਟਰਾਲੀ ਵਾਲਾ ਵੀਰ ਵੀ ਨਹੀਂ ਪਹੁੰਚਿਆ। ਨਹੀਂ, ਪੰਜਵੀਂ ਟਰਾਲੀ ਵੱਲ ਹੁਣ ਦੂਜੇ ਘੇਰੇ ਜਾ ਗਏ। ਆ ਰਾਤ ਵੀ ਇੱਕ ਪਾਸਾ ਥੱਲੇ ਬਹਿ ਗਿਆ ਸੀ। ਆਹ ਦੇਖੋ, ਆ ਲਾਈਨ ਸਾਰੀ ਆ। ਟੈਂਕੀ ਦਾ ਪਾਣੀ ਨਾ ਜਦੋਂ ਓਵਰਫਲੋ ਹੁੰਦਾ, ਫਿਰ ਇਹਦੇ ਵਿੱਚ ਦੀ ਐਂ ਚੱਲਦਾ। ਭਾਈ ਸਾਹਿਬ ਹੁਣੀ ਦੇਖਦੇ ਨਹੀਂ, ਗੌਰ ਨਹੀਂ ਕਰਦੇ, ਵਾਸਤਾ ਨਹੀਂ। ਇੱਕ ਟਾਇਰ ਬਹਿ ਚੱਲਿਆ ਜੀ ਇੱਥੋਂ ਤੋਂ ਲੈ ਕੇ ਉਹ ਤੱਕ ਬਹਿੰਦਾ ਗਿਆ। ਉਹਦਾ ਇੰਨਾ ਸ਼ੁਕਰ ਇੱਕ ਟਾਇਰ ਸੁੱਕੇ ਸੀਗੇ ਤਾਂ ਤੁਰ ਪਿਆ ਟਰੈਕਟਰ, ਨਹੀਂ ਤਾਂ ਫੇਰ ਬਹਿੰਦਾ, ਫੇਰ ਉਹੀ ਕੁਛ ਹੋਣਾ ਸੀ। ਜਿਉਂ ਜਿਉਂ ਦਿਨ ਲੰਘੀ ਜਾਂਦੇ ਨੇ, ਉਹ ਇੱਧਰ ਤਾਂ ਫੂਸ ਹੀ ਉੜੀ ਜਾਂਦਾ, ਪਤਾ ਨਹੀਂ ਕਿੱਧਰ ਨੂੰ ਉੜਦਾ, ਘਟਦਾ ਹੀ ਜਾਂਦਾ ਫੂਸ, ਪਤਾ ਨਹੀਂ ਕਿੱਧਰ ਨੂੰ ਜਾਈ ਜਾਂਦਾ। ਮੜੀਆਂ ਵਿੱਚ ਦੀ ਲੰਘ ਜਾਂਦੇ ਇੱਥੋਂ ਸਿੱਧਾ ਸਾਹਮਣੇ ਚੱਲਦੀ ਆ ਮਸ਼ੀਨ। ਕੱਲ੍ਹ ਤਾਂ ਰਾਤ ਮੜੀਆਂ ਸਾਈਡ ਚੱਲਦੀ, ਹੁਣ ਪਰਲੇ ਪਾਸੇ ਚੱਲਦੀ ਆ। ਅੱਜ ਆਹ ਨਾਖਾ ਬੰਦ ਕਰਿਆ ਹੋਊ ਬਾਈ, ਉਰੇ ਹੈ ਨਹੀਂ ਸੀ ਕੰਧ, ਇੰਨੀ ਤੋੜੀ ਹੋਈ ਸੀ। ਤੇ ਚੱਲਦੇ ਆ ਅੱਗੇ। ਉਰੇ ਬਣਾਇਆ ਕੂੜੇ ਵਾਲਾ, ਜਿਹਦੇ ਵਿੱਚ ਬਾਇਓ ਖਾਦ ਤਿਆਰ ਕਰਦੇ ਨੇ। ਆਹ ਪਿੰਡ ਦੇ ਪਲਾਟ ਆ, ਇੱਕ, ਦੋ, ਤਿੰਨ, ਚਾਰ ਪੌਂਡ, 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 ਪੌਂਡ ਕੇ ਪੌਂਡ ਤਲਾਅ। ਉਹ ਆ ਗਏ। ਗਾਂਹ ਟਰਾਲੀ ਜੋੜਦੇ ਕਿ ਦੂਜੇ ਹੋਣੀ ਆ। ਇੱਧਰ ਤਾਂ ਬਣਾਤੀ ਆਪਾਂ ਦੁਪਹਿਰੇ, ਪਰਲੇ 'ਚ ਵੀ ਬਸ ਇੱਕ ਟਰਾਲੀ ਦਾ ਰਹਿ ਗਿਆ ਮਾਲ ਪੱਤਾ, ਦੂਆ ਚੱਕ ਕੇ ਸਿੱਧਾ ਇੱਧਰ ਲਾ ਦੇਣਾ। ਲੋ ਜੀ, ਮਸ਼ੀਨ ਆ ਗਈ ਦੂਜੇ ਘੇਰੇ 'ਚ, ਪਰਲੇ 'ਚ ਇੱਧਰ ਆ ਗਈ। ਗਰਦ ਗੁਬਾਰ ਕਰਤੀ ਪੂਰੀ, ਗਰਦੋ ਗਰਦੀ ਹੋਈ ਪਈ ਐ, ਮਾਹੌਲ ਗਰਦੋ ਗਰਦੀ ਐ। ਤਿੰਨ ਮਸ਼ੀਨਾਂ ਚੱਲਦੀਆਂ ਨੇ, ਇੱਕ ਉੱਧਰ ਚੱਲਦੀ, ਇੱਕ ਇੱਧਰ ਚੱਲਦੀ ਆ, ਇੱਕ ਆਹ ਚੱਲਦੀ ਆ।
ਚੰਨ ਨਾਲੋਂ ਸੋਹਣੀ ਤੂੰ ਲੱਗਦੀ। ਲੈ ਵੀ ਸਕੂਲ ਵਾਲੇ ਖੱਤੇ ਮੂਹਰੇ ਆਏ ਹੋਏ ਆ। ਉਰੇ ਸਹੀ ਚੱਲੀ ਜਾਂਦੀ ਆ, ਉਧਰ ਔਖਾ ਚੱਲਦੀ ਜੇ। ਉਰੇ ਤਾਂ ਚੌਥੇ ਤੀਜੇ 'ਚ ਭੱਜੀ ਫਿਰਦੀ ਆ। ਉਹ ਨਾੜ ਪਤਾ ਨਹੀਂ 826 ਆ ਕਹੇ ਜਿਹਾ ਚੀਕਾਂ ਕਢਾਉਂਦਾ ਉਹ। ਨਾਲੇ ਉੱਤੇ ਉਹਦੇ ਲੱਦ ਵੀ ਹੈ ਨਹੀਂ। ਉਰੇ ਪੂਰਾ ਵਧੀਆ ਚੱਲਦਾ। ਲੋ ਜੀ, ਅੱਜ ਦੇ ਕੰਮ ਦੀ ਹੋ ਗਈ ਸਮਾਪਤੀ। ਟਰਾਲੀ ਹੋ ਗਈ ਆ ਫੁੱਲ, ਬਸ ਹੁਣ ਸਾਫ ਸਫਾਈਆ ਕਰਕੇ ਝਾੜਦੇ ਨੇ ਇੱਥੇ ਬਾਹਰ ਹੀ। ਉਰੇ ਵੀ ਨਿਬੜ ਗਿਆ। ਫਿਰ ਹੁਣ ਤਾਂ ਧਾੜ ਲੱਗੂਗੀ ਭੱਠੇ ਤੇ। ਇੱਕ ਤਾਂ ਚਾਰ ਵਾਲੇ 'ਚ ਹੀ ਲਾ ਤੀ, ਜਿੱਥੇ ਵਿਹੜੇ 'ਚ ਚਾਰ ਵਾਲੇ 'ਚ, ਜਿੱਥੇ ਵਿਹੜੇ ਚਾਰ ਸੀਗਾ, ਇੱਕ ਧਾੜ ਤਾਂ ਉੱਥੇ ਲਾ ਤੀ। ਹੁਣ ਦੂਜੀ ਧਾੜ ਭੱਠੇ ਤੇ ਲਾਉਣੀ ਆ ਜਾ ਕੇ। ਲੋ ਜੀ ਮਿੱਤਰੋ, ਹੋ ਗਿਆ ਕੰਮ ਕੰਪਲੀਟ। ਟਰੈਕਟਰ ਦੀ ਲੁੱਕ ਚੈੱਕ ਕਰੋ, ਚੱਲਦਾ ਨਾ ਫਿਰ ਸਤਾਰੇ ਪੂਰੇ ਚਮਕਦੇ ਨੇ। ਲਾ ਵੀ ਮੋਟੀ ਮੋਟੀ ਚੜਾਈ ਹੋ ਗਈ। ਇੱਧਰ ਆ ਕੇ ਮਾਰਦੇ ਆ ਬਲੋਰ। ਇੱਥੇ ਨਹੀਂ ਕੁਛ ਦੀਂਹਦਾ, ਤੁਹਾਨੂੰ ਸਵੇਰੇ ਦਿਖਾਊਂਗਾ। ਲਾਉਣ ਲੱਗੇ ਹੁਣ। ਧਾੜ ਇੱਥੇ ਲਾ ਦੇ ਵੱਡੀ, ਉਹਤੇ ਮਾਰਦੇ ਆਪਾਂ ਹਵਾ, ਬਲੋਰ ਚੱਕ ਦਈਏ ਪਿਆ। ਸਵੇਰ ਵਾਲਾ ਕੰਮ ਨਿਬੇੜ ਕੇ ਖੜਾਈਏ। ਆਹ ਧਿੜ ਲੱਗੀ ਆ ਤੁਹਾਨੂੰ ਥੋੜੀ ਜਿਹੀ ਦੀਂਹਦੀ ਹੋਊ। ਸਾਰਾ।